ਸਾਡੇ ਬੰਦੇ ਨੇ ਕੱਢ ਲਈ ਟੌਰ ਤੇ ਬੰਦਾ ਇੰਨਾ ਸੋਹਣਾ ਲੱਗ ਰਿਹਾ। ਤੇ ਆਪਾਂ ਇਹ ਅੱਜ ਚੱਲਿਆ ਹੁਣ ਆਪਣੀ ਸਾਲੀ ਦੇ ਕੋਲੇ, ਸਾਲੀ ਨੂੰ ਮਿਲਣ, ਤਾਂ ਕਰਕੇ ਟੌਰ ਕੱਢੀ ਆ। ਨਹੀਂ ਤਾਂ ਜਿੱਦੇ ਆਇਆ ਸੀ ਨਾ, ਆ ਕੇ ਇਹਨੇ ਇੱਕਦਮ ਸਰਪ੍ਰਾਈਜ਼ ਦਿੱਤਾ, ਪਤਾ ਗੇਟ ਦੀਆਂ ਬੈਲਾਂ ਮਾਰੀ ਜਾਣ ਤੇ ਮੈਂ ਦੇਖਿਆ ਵੀ ਕੌਣ ਹੈ ਤੇ ਪਤਾ ਚੱਲਿਆ। ਤੇ ਉਹਦੇ ਨਾ ਬਸ ਇੱਕ ਜੇ ਥੋੜਾ ਜਿਹਾ ਸਾਨੂੰ ਪਤਾ ਹੁੰਦਾ, ਆਈਡੀਆ ਹੁੰਦਾ, ਤਾਂ ਮੈਂ ਵੀਡੀਓ ਬਣਾਉਂਦੀ। ਉਹਦੇ ਸ਼ਕਲ ਦੇਖ ਰਹੀ ਸੀ, ਉਹਦੇ ਨਾ ਐਸੀ ਵੀ ਜਨਾਨੀ ਕੋਲ ਹੀ ਚੱਲਿਆ, ਕੋਈ ਫਰਕ ਨਹੀਂ ਪੈਂਦਾ, ਠੀਕ ਹੈ, ਕਿਧਰੇ ਨਹੀਂ ਜਨਾਨੀ ਭੱਜ ਚੱਲੀ। ਤੇ ਅੱਜ ਸਾਲੀ ਕੋਲ ਆ ਤੇ ਅੱਜ ਇਹ ਸਕੀਨਾਂ ਲਾ ਕੇ ਆਇਆ ਟੌਰ ਕੱਢ ਕੇ। ਵੀ ਦੱਸ ਜਨਾਨੀ ਕੋਲੇ ਵੀ ਇੰਨੇ ਦਿਨਾਂ ਬਾਅਦ ਆਇਆ, ਪਰ ਟੌਰ ਕੱਢ ਕੇ ਆ ਜਾਂਦਾ। ਤੇ ਨਿਮਰਤ, ਆਪਾਂ ਕਿੱਥੇ ਚੱਲੇ?
ਤੁਹਾਨੂੰ ਪਤਾ, ਮੈਂ ਤਾਂ ਕਿਉਂ ਪੁੱਛਦੇ ਹੋ?
ਲੈ ਤੈਨੂੰ ਪਤਾ ਕਿਉਂ ਨਹੀਂ? ਤੈਨੂੰ ਵੀ ਤਾਂ ਪਤਾ।
ਗੁਰਜੀਤ ਕੋਲੇ ਜਾਂਦੇ ਆ ਅਸੀਂ।
ਗੁਰਜੀਤ ਕੋਲੇ।
ਨਹੀਂ, ਗੁਰਜੀਤ ਕੋਲੇ ਜਾਣਾ ਹੈ।
ਨਿਮਰ ਤੇਰੀ ਫੇਵਰੇਟ ਦੀਦੀ ਹੈ ਨਾ ਗੁਰਜੀਤ ਕੋਲੇ।
ਗੁਰਜੀਤ ਕੋਲੇ। ਉਮੀਦ ਦੀ ਵੀ ਤਾਂ ਦੀਦੀ ਹੈਗੀ ਆ ਮੇਰੀ ਫੇਵਰੇਟ, ਤੇ ਦੀਪ ਦੀਦੀ ਵੀ ਤਾਂ ਹੈਗੀ ਆ ਮੇਰੀ ਫੇਵਰੇਟ ਦੀਦੀ।
ਅਮੀਰ ਦੀਦੀ, ਦੋਨੇ ਦੀਦੀਆਂ। ਹਾਂ, ਪਰ ਉਹਨਾਂ ਕੋਲੇ ਤਾਂ ਆਪਾਂ ਜਾ ਨਹੀਂ ਰਹੇ ਨਾ, ਆਪਾਂ ਤਾਂ ਗੁਰਜੀਤ ਦੀਦੀ ਕੋਲੇ ਜਾ ਰਹੇ ਹਾਂ। ਤੇ ਅਸੀਂ ਉਹਨਾਂ ਦੇ ਪਿੰਡ ਪਹੁੰਚ ਗਏ। ਪਿੰਡ ਦਾ ਨਾਂ ਕੀ ਹੈ?
ਹਰ ਕਾਲੇ ਬਾਂਦਰ,
ਕਾਲੇ ਬੰਦ ਪਿੰਡ ਦਾ ਨਾਂ।
ਕਾਲੇ, ਉੱਥੇ ਕਾਲੇ ਬਾਂਦਰ ਰਹਿੰਦੇ ਆ ਮੰਮਾ।
ਤੇ ਉਹਨਾਂ ਦੇ ਘਰੇ ਨਿੱਕਾ ਜਿਹਾ ਕੁੱਤਾ ਵੀ ਆ ਬਾਈ, ਹੁਣ ਬਚ ਕੇ ਰਹੋ ਉਹਨਾਂ ਨੂੰ।
ਉਹਦਾ ਨਾਂ ਗਾ ਜੰਮੂ, ਜੰਮੂ।
ਪਹਿਲਾਂ ਫੋਨ ਕਰਦੇ ਵੀ ਆਪਦੇ ਨੂੰ ਬੰਨ ਲਓ ਕਿਸੇ ਹੋਰ ਲਤਾ, ਕੋਈ ਵੀ ਚੱਪਲ ਜੁੱਤੀ ਥੱਲੇ ਨਾ ਤਾਰਿਓ, ਉਹ ਕਿਸੇ ਦੀ ਚੱਪਲ ਜੁੱਤੀ ਨਹੀਂ ਛੱਡਦਾ।
ਹਾਂ ਮੰਮਾ, ਪਰ ਮਾਸੀ ਉਹਨੂੰ ਕਹਿੰਦੀ ਆ ਜੰਮੂ ਰਾਜਾ।
ਆਪਦੇ ਪੈਰਾਂ 'ਚ ਪਾ ਕੇ ਰੱਖਿਓ। ਜੰਮੂ ਰਾਜਾ ਕਹਿੰਦੀ ਹੈ, ਚੱਲ ਮੈਂ ਦੇਖਦੀ ਹਾਂ, ਫੋਨ ਕਰਦੀ ਹਾਂ। ਮੈਨੂੰ ਲੱਗਿਆ ਕਿਤੇ ਵਿੱਕੀ ਆ, ਮੈਂ ਕਿਹਾ ਅਸੀਂ ਤਾਂ ਇੱਥੇ ਆ।
ਨਹੀਂ।
ਖੋਲਤਾ ਗੇਟ।
ਕਾਲੇ ਬਾਂਦਰ।
ਨਹੀਂ ਤੁਹਾਡਾ ਜੰਮੂ ਬੰਨਿਆ, ਜੰਮੂ ਬੰਨ ਲਾ ਹੈ। ਉਹ ਲੱਗ ਗਿਆ, ਉਹ ਤਾਂ ਉਹ ਦੇਖ ਲੱਗ ਗਿਆ, ਉਹ ਤਾਂ ਭੌਂਕਣ। ਨਹੀਂ ਆਪਦੇ ਜੰਮੂ ਨੂੰ ਬੰਨ ਲਾ। ਹੋਰ ਕੀ ਏ ਇਹ ਤਾਂ ਲੱਗ ਗਿਆ। ਸਤਿ ਸ਼੍ਰੀ ਅਕਾਲ। ਨਹੀਂ ਨਹੀਂ ਕਹਿੰਦਾ, ਇਹ ਖੜ ਗਿਆ।
ਅਜੇ ਦੇਖਦਾ ਉਹ ਵੀ ਕੌਣ।
ਹਾਏ, ਇੱਕੋ ਦਮ ਪਊਗਾ ਤਾਂ ਭੱਜ ਗਏ ਤਿਆਰੀ ਕਰ।
ਦੋ ਉੱਪਰ ਉੱਪਰ ਟੰਗਿਆ ਜਾ।
ਹੋਰ ਉਹ ਤਾਂ ਭੱਜ ਕੇ ਨਿਕਲਿਆ ਹੋਊਗਾ ਕਿਤੇ ਹੋਰ ਵੱਢ ਲੈ।
ਕੱਲ ਅਸੀਂ ਕੱਟਦਾ, ਹੁਣ ਪਾਣੀ ਦੀ ਰਹਿ ਗਏ।
ਥੱਲੇ ਦੀ ਪਾਓ ਤੇ ਪਾਵੇ ਦੇ, ਉਹ ਤਾਂ ਉੱਤੋਂ ਦੀ ਤਾਂ ਭਜਾ ਕੇ ਨਿਕਲਿਆ ਹੋਊ।
ਨਹੀਂ, ਉਹ ਕਰਨਾ ਐ ਕਰਕੇ ਬੰਦ।
ਹੋਰ ਐਂ ਤਾਂ ਫੜ ਲੂਗਾ ਇਹ, ਵੱਢ ਲੂਗਾ।
ਨਹੀਂ ਸੋਹਣੀ ਸੋਨੂੰ ਆਈ ਕਰਦੇ ਵੀ ਕੌਣ ਆ ਗਿਆ ਸਾਡੇ।
ਖਿੜਕੀ ਤਾਂ ਬੰਦ ਜੂੜਾ ਦੱਸ ਦੇ ਪਾਪਾ ਨੂੰ ਕਿਤੋਂ ਪਾਪਾ ਨੇ ਹੁਣ ਕਟਿਆ, ਆਪਣੇ ਆਪ ਕਟਾਇਆ ਹੈ ਕਿ ਨਹੀਂ? ਹੁਣ ਸੋਹਣਾ ਲੱਗਦਾ ਲੈ।
ਉਹ ਸਾਹਮਣੇ ਔਖਾ ਜਾਂਦਾ ਜਵਾਕ ਨੂੰ ਜੂੜਾ ਦਾ ਸਫਾਈ ਬਹੁਤ ਕਰਨੀ ਪੈਂਦੀ ਇਹਦੀ।
ਇਹ ਹੋਰ ਕੀ।
ਨਹੀਂ,
ਗਿਰੀਆਂ ਦਾ ਤਾਂ ਸਾਰੇ ਜਾਣੇ ਨੇਰੀ ਲਿਆ ਦਿੰਦੇ ਆ, ਸਾਰਿਆਂ ਨੂੰ ਇਹੀ ਪਸੰਦ ਆਉਂਦੀਆਂ। ਤੇਰੀ ਸਾਲੀ ਵੀ ਉਸੇ ਦੁਕਾਨ ਤੋਂ ਲੱਭ ਕੇ ਲਿਆ ਕੇ ਰੱਖਦੀ ਆ ਜਿਹੜੀ ਤੋਂ ਹੈ ਜਿਹੜੀ ਤੋਂ
ਮਿੱਠਾ ਜਿਹਾ ਉਹ
ਨਹੀਂ,
ਪਸੰਦ।
ਫਿੱਕਾ ਜਿਹਾ ਹੁਣ ਵਰਗੀ ਚੰਦ ਨਹੀਂ ਕਿਸੇ
ਇਹ ਅਸੀਂ ਹਰ ਜਗ੍ਹਾ ਤੋਂ ਲੈ ਕੇ ਦੇਖ ਲਿਆ,
ਹਾਂ, ਪਰ ਬਾਹਲਾ ਨਮਕ
ਇਹ
ਪਰ ਇਹੋ
ਮਿਰਚ ਲੱਗਿਆ ਹੁੰਦਾ।
ਇੱਥੋਂ ਲਿਆ ਦਾਂਗੇ ਪੈਟ ਕਰ, ਇੱਥੋਂ
ਜਿਹਾ ਸਵਾਦ ਨਹੀਂ ਹੈ।
ਹਾਂ, ਲਿਆ ਕੇ ਦਿਓ।
ਲਿਆ ਦਾਂਗੇ ਪੈਟ ਕਰ।
ਹਾਂ,
ਕਿਹਦੇ ਰਿਹਾਇਸ਼ ਕਰਨ?
ਇਹ ਕੁੱਲਣਾ ਦੇ ਗੁਰਦਾਸ ਤੋਂ ਇੱਥੋਂ।
ਗੁਰਦਾਸ ਕੇ, ਠੀਕ।
ਅਸੀਂ ਇਹ ਬਹੁਤ ਗੇਰੂ ਮੈਂ ਲਗਾਦੇ ਆ, ਪਰ
ਨਮਕ ਮਿਰਚ
ਅੱਛਾ, ਇਹ
ਇਹ ਸਵਾਦ ਨਹੀਂ ਗਾ।
ਉਹ ਤਾਂ ਅੱਧੀ ਜਿਹੜੀਆਂ ਮਿਰਚਾਂ ਜੀਆਂ ਅੱਧੀ ਲਈ ਜਾਂਦੀਆਂ ਹੁੰਦੀਆਂ, ਪਰ ਇਹਦੇ ਤੇ ਨਹੀਂ ਐਂ ਆ।
ਇੱਥੇ ਤਾਂ ਇੱਕੋ ਹੀ ਭਾਈ ਦੇ ਕੇ ਜਾਂਦਾ ਸਰ।
ਲੈਂਦੀ ਆਪਣੀ ਤੇ ਲੱਗਦੀ ਆਪਣੀ।
ਮੈਂ ਆਖਿਆ ਮੇਰੇ ਕੋਲੇ ਆਇਆ ਗੋਮਾ ਉਹਦੇ ਹੈ ਜਿਹਦੇ ਇਹ ਘਰੇ ਆਇਆ ਤੇ ਸੜੇ ਤਾਂ ਕੱਪੜੇ ਪਾਏ ਤੇ ਬਸ ਆਈ ਆ ਕਿ ਮੈਂ ਤਾਂ ਗੱਡੀ ਚਲਾ ਕੇ ਆਇਆ। ਤੇ ਮੈਂ ਆਖਿਆ ਗੱਡੀ ਤਾਂ ਅੱਜ ਵੀ ਚਲਾਉਣੀ, ਅੱਜ ਸਾਲੀ ਕੋਲੇ ਟੌਰ ਕੱਢ ਕੇ ਕਾਹਤੋਂ ਚੱਲਿਆ? ਅੱਜ ਟੌਰ ਕੱਢ ਕੇ ਆ ਗਿਆ।
ਅੱਜ ਫਿਰ ਉਹ ਮੇਨ ਰਿਸ਼ਤੇਦਾਰੀ ਸਹੁਰਿਆਂ ਦੀ ਵੀ, ਚਲੋ ਉੱਥੇ ਕਿਹੜਾ ਕੋਈ।
ਨਹੀਂ, ਉਹਦਾ ਲੰਬਾ ਸਫ਼ਰ ਸੀਗਾ, ਮਤਲਬ 300 ਕਿਲੋਮੀਟਰ।
ਹਾਂ, ਮੈਂ ਨੱਪਰੀ ਹੋ ਰਿਹਾ।
ਬਾਲ ਕਰਨਾ।
ਕਿਹਦੇ ਵੀਰੇ ਦੇ?
ਬਿਸਕੁਟ ਵੀ ਦਿੱਤੇ ਆ।
ਤੂੰ ਇੰਨਾ ਇੰਨਾ ਕਾਹਤੋਂ ਸਾਰਿਆਂ ਦੇ ਬਾਲ ਪੱਟਣ ਲੱਗ ਜਾਨਾ ਤੂੰ?
ਕਿਉਂ ਵੀਰ ਨੇ ਕਿਹਾ ਮੈਂ ਥੋੜਾ ਕਰਦਾ। ਮੰਮਾ, ਮੰਮਾ, ਆ ਦੇਖੋ ਕੀ ਮਿਲਿਆ।
ਵੀਰੇ ਨੇ ਕਿਹਾ ਹੈਗਾ? ਹਾਏ, ਕੀ ਮਿਲਿਆ? ਇੰਨੀਆਂ ਪਾਈਪਾਂ ਮੇਰੇ ਕੋਲ ਵੀ ਆਵੇ। ਉਹ ਦੇਖ ਮੇਰਾ ਭਾਣਜਾ ਦੇਖ ਲੈ, ਪਿੰਡ ਚੋਂ ਲੱਭ ਕੇ ਲਿਆਏ ਪਾਈਪਾਂ ਮਾਸੀ ਖਾਤਰ, ਸਮਝ ਆਈ?
ਸਾਨੂੰ ਹੋਰ ਵੀ ਇੱਕ ਹੋਰ ਚੀਜ਼, ਸਾਨੂੰ ਹੋਰ ਵੀ ਚੀਜ਼ ਮਿਲੀ ਆ।
ਬੂ ਮੈਂ ਮਰ ਜਾ, ਇੰਨੀਆਂ ਚੀਜ਼ਾਂ ਲਈ ਫਿਰਦੇ ਤੁਸੀਂ ਤਾਂ।
ਤੁਸੀਂ ਦੇਖਿਆ ਨਹੀਂ ਹੈਗਾ ਕੀ ਕੀ ਖਾਇਆ।
ਤੁਸੀਂ ਲੈ ਕੇ ਆਏ?
ਅੱਛਾ, ਇੰਨਾ ਕੁਛ ਖਾਇਆ। ਹਾਏ ਵੇ, ਕਰਨੇ ਤਾਂ ਤੇਰਾ ਵਾਲਾ ਕਰਦੀ ਹੂੰ ਵੀ ਕਹਿੰਦੀ ਹੈ ਕਰਨਾ ਗੱਲ ਕਰਾ ਦੇ। ਬਈ ਆ ਜਾਓ, ਚੱਲੀਏ, ਆ ਜਾਓ, ਲੇਟ ਹੋ ਜਾਂਗੇ ਨਹੀਂ ਤਾਂ।
5 7 8 9 10 10 ਪਾਈਪਾਂ। ਹਾਂ।
ਨਿਮਰਤ ਦੇ ਬੂਟ ਜੇ ਰਹਿ ਗਏ। ਨਿਮਰਤ ਆ ਬੂਟ ਲੈ ਲਾ, ਹੋਰ ਫਿਰ ਲੇਟ ਹੋ ਜਾਂਗੇ। ਇਹਨੂੰ ਆਪਦੇ ਨੂੰ ਫੜ, ਕੁੱਤੇ ਜੇ ਨੂੰ
ਹਾਂ।
ਫੜ ਲੈ, ਕਹਿੰਦੀ ਤੂੰ ਆ ਜਾ।
ਆ ਹੁਣ ਵੱਡੇ ਵੱਡੇ।
ਫਿਰ ਮੈਂ ਕਿਹਾ ਫਿਰ ਲੰਬੇ ਰੂਟ ਦੇ ਹਿਸਾਬ ਨਾਲ ਕਰੀਏ ਨਾ, ਮੇਰਾ ਰੂਟ ਲੰਬਾ ਰਹਿੰਦਾ।
ਦੇਖੋ, ਇਹ ਤਾਂ ਹਾਲ ਹੀ ਹੁੰਦਾ।
ਹੁਣ ਇਕੱਲੇ ਬੰਦੇ ਨੂੰ ਮਹਿੰਗੀ ਨਹੀਂ ਪੈਂਦੀ, 700 ਦਾ ਕੀ ਆਉਂਦਾ। ਇੱਕਦਮ ਏਸੀ ਚਲਾ ਪੈਸੇ
ਗੋਮਾ ਨੇ ਰੱਖੇ ਮੈਨੂੰ ਲੱਗਦਾ ਪੈਸੇ।
ਆਰਾਮ ਨਾਲ ਹੀ ਮਾਨਸਾ ਦਾ ਆਉਣ ਜਾਣ ਕਿਰਾਇਆ ਲੱਗ ਜਾਂਦਾ।
ਹੁਣ ਤੂੰ ਇਹ ਦੇਖ ਲੈ ਵੀ ਏਸੀ ਚਲਾ ਕੇ ਆਰਾਮ ਨਾਲ ਆ ਜਾ।
ਅਸੀਂ ਕਿ ਮੈਂ ਤਾਂ ਦਿੱਤੇ ਨਹੀਂ, ਮੈਂ ਤੈਨੂੰ ਦਿੱਤੇ ਗਾਂਹ ਕਰਨ ਦੇ ਕਰਨ ਕੋਲ ਖੁੱਲੇ ਹੈਗੇ।
ਦਿੱਲੀ ਤੋਂ ਆਉਣਾ ਵੀ ਫੇਲ।
ਆ ਕਿਹਨੇ ਰੱਖੇ ਪੈਸੇ ਗੱਡੀ 'ਚ? ਪੈਸੇ ਕਿਹਨੇ ਰੱਖੇ?
ਮੈਂ ਹੀ ਰੱਖੇ।
ਤੁਸੀਂ ਰੱਖੇ?
ਉਹ ਹਾਂ, ਉਹ ਕੁਛ ਲਿਆ ਸੀ ਨਾ ਉੱਥੋਂ।
ਅੱਛਾ, ਮੈਂ ਕਿਹਾ
ਨਹੀਂ,
ਕਰਨ ਕੋਲ
ਫੜ ਕੇ ਦਿਖਾਓ।
ਚੱਲ ਚੱਲ ਚੱਲੀਏ ਫਿਰ, ਚੱਲ ਨਿਕਲੋ ਫਿਰ।
ਆ ਜਾਓ।
ਬਾਹਰ ਖੋਲ ਦੋ।
ਮੈਂ ਗੱਡੀ 'ਚ ਬਹਿ ਜਾਊਂਗਾ, ਆਓ ਨਾ,
ਮੈਂ ਤਾਂ ਨਿਕਲਣ ਜੀ ਨਹੀਂ ਕਰਦਾ।
ਹੁਣ ਕਰਾਉਂਗਾ ਇਹਦਾ ਕੰਮ ਤਾਂ
ਹੈਂ,
ਫੜੋ।
ਥੋੜਾ ਜਿਹਾ ਕਰਾਉਣੇ ਵਾਲਾ। ਇਹਦਾ ਬੰਪਰ ਪੇਂਟ।
ਵਧੀਆ ਉਹ ਆੜ ਗਏ ਐਵੇਂ ਲਗਾ ਤੁਕਾ
ਨਾ, ਇਹ ਪੈਟਰੋਲ ਤੇ
ਚੱਲੋ ਨਿਮਰਤ, ਚੱਲੋ।
ਬਾਹਲਾ ਮੋਢਿਆਂ ਤੇ ਚੱਕਣਾ ਪੈਂਦਾ ਐ ਨਾ।
ਡੀਜ਼ਲ ਤੇ ਸੀਐਨਜੀ ਨਹੀਂ ਲੱਗਦੀ ਵਿੱਚ।
ਹੈਲੋ।
ਗੱਡੀ ਵਰਗੀ ਤਾਂ ਰੀਸ ਨਹੀਂ।
ਇਹ ਲਵਾਈ ਹੋਈ ਆ ਸੀਐਨਜੀ?
ਹਾਂ, ਤੇ ਜਲੰਧਰ ਲੱਗੇ ਖੋਲੀ ਮਾੜੀ ਜਿਹੀ। ਨਹੀਂ, ਕਾਪੀ ਦਈ ਆ ਖੋਲੀ।
ਇਹ ਜੋ ਚੇਂਜ ਕਰਨੀ ਹੁੰਦੀ ਆ ਆਪਸ਼ਨ ਨਹੀਂ
ਲੱਦੀ ਤਾਂ ਫਿਰਦਾ ਇਹ ਚ,
ਚਾਬੀ ਦੇ ਦੇ ਯਾਰ।
ਆਉਣਾ।
ਉਹ ਪਈ ਹੈ, ਲੱਦੀ ਤਾਂ ਫਿਰਦਾ, ਦਿਖਾਵਾਂਗੇ ਕਿੱਥੋਂ।
ਕੋਈ ਸਿਲੰਡਰ ਤੇ ਦਿਖ ਜੂਗਾ।
ਨਹੀਂ ਨਹੀਂ, ਜਿੱਦਾਂ ਮੰਨ ਲਓ ਹੁਣ ਇਹ ਪੈਟਰੋਲ ਹੁਣ ਕਾਹਦੇ ਤੇ ਚੱਲਦੀ ਆ?
ਹਾਂ, ਸੀਐਨਜੀ
ਜਸਟ
ਇਹ ਪੈਟਰੋਲ ਤੇ ਸਟਾਰਟ ਹੋਊਗੀ, ਆਪਣੇ ਆਪ ਹੋ ਜਾਣੀ ਹੈ ਸੀਐਨਜੀ
ਵੈਸੇ ਪੈਟਰੋਲ।
ਤੇ ਆਟੋ ਹੋ ਜੂ।
ਆਟੋ।
ਆ ਉਹੀ ਪੁੱਛਦਾ ਵੀ ਮੈਂ।
ਦੇਖ ਲੈ, ਫੇਰ ਵੀ ਇੰਨਾ ਸਮਾਨ ਭਰਿਆ ਹੋਇਆ ਇੱਥੇ ਸਿਲੰਡਰ ਨੀਚੇ ਰੱਖ ਕੇ।
ਡੱਗੀ ਤਾਂ ਉਹਦੀ ਬਾਹਲੀ ਮੁੱਲ
ਹੋਰ
ਨਹੀਂ, ਮੈਂ ਉਹੀ ਪੁੱਛਦਾ ਵੀ ਇਹ ਚੇਂਜ ਕਿੱਥੋਂ ਹੁੰਦੀ, ਆਪਸ਼ਨ ਵੀ ਹੁਣ
ਆਪੇ
ਆ ਦੇ ਪਿਆ ਅੰਦਰ ਆ ਉਹਦੇ।
ਜੇ ਮੰਨ ਲਓ ਇਹ ਖਤਮ ਹੋ ਗਿਆ ਸੀਐਨਜੀ, ਜੇ ਸੀਐਨਜੀ ਖਤਮ ਹੋ ਗਿਆ, ਆਟੋਮੈਟਿਕ ਹੀ ਹੋ ਜੂ।
ਆਪੇ ਹੋ ਜਾਂਦੀ। ਆ ਜਾ, ਮੈਂ ਦਿਖਾਵਾਂ ਤੈਨੂੰ ਉੱਪਰ ਪੈਟਰੋਲ। ਹਾਂ,
ਆਪੇ ਵੀ ਹੋ ਜਾਂਦੀ ਆ, ਸੁੱਚ ਵੀ ਲੱਗੀ ਆ। ਗੱਡੀਆਂ ਦਾ ਮੁਆਇਨਾ ਤੇਰੀ ਮਾਂ ਵੀ ਕਰਦੀ ਆ, ਜਿਵੇਂ ਇਹਨੇ ਚਲਾਉਣੀ ਹੁੰਦੀ ਆ। ਤੂੰ ਕਿਹੜਾ ਚੇਂਜ ਕਰਦੀ ਆ? ਤੇ ਤੂੰ ਤਾਂ ਇੱਧਰ ਹੋ ਜਾ।
ਤੁਸੀਂ ਵੀਡੀਓ ਤਾਂ ਬਣਾਈ ਨਹੀਂ ਉੱਪਰ ਤੁਸੀਂ।
ਹੋਰ ਹੁਣ ਟਾਈਮ
ਕਬਰ ਦੀ ਇਹਦੀ ਚੜੀ ਚੜਾਈ ਆਈ ਹੈ,
ਹੁਣ ਤੁਸੀਂ ਕਿੰਨੇ ਵਜੇ ਪਹੁੰਚ ਜਾਓਗੇ ਮਾਸੀ?
ਕੀ
ਕਬਰ ਦੀ ਚੜੀ ਚੜਾਈ ਆਈ ਹੈ।
ਆ ਚੱਕ ਲਈ ਮੇਰੀਆਂ ਪਾਈਪਾਂ ਦੋ ਤਾਂ ਮੈਨੂੰ
ਕੋਈ ਨਹੀਂ,
ਮਾਸੀ, ਇੱਕ ਪਾਈਪ ਮੈਂ ਰੱਖੀ ਹੈ, ਤੂੰ ਉਹ ਲੈ ਲਈ।
ਹੈਗੀਆਂ ਨੇ ਵਾਧੂ, ਮੈਂ ਤੈਨੂੰ ਜਾਣ ਕੇ ਆਦੀ ਆ।
ਲੈ ਲੈ ਜਾ। ਇੱਕ ਮੈਂ ਰੱਖੀ ਹੈਗੀ,
ਕੋਈ ਨਹੀਂ,
ਫੜ ਹੈਗੀਆਂ, ਫਿਰ ਕੀ ਹੋ ਗਿਆ?
ਇੱਕ ਰੱਖੀ ਹੈ ਮੈਂ।
ਮੈਂ ਕੀ ਉਹ ਤਾਂ ਚਾਰ ਦੂੰਗੀ।
ਤੁਸੀਂ ਕਿੰਨੇ ਵਜੇ ਪਹੁੰਚ ਜਾਓਗੇ?
ਪਹਿਲਾਂ ਨਹੀਂ ਤੈਨੂੰ
ਅਸੀਂ 3 3.5 ਘੰਟੇ
ਦਿਨ ਖੜੇ ਤੇ ਪਹੁੰਚੋਗੇ?
ਕਾਇ ਵੱਜ ਗਏ?
ਚੱਲ ਦਿਨ ਖੜੇ ਖੜੇ ਪਹੁੰਚ ਜਾਓ।
ਪਹੁੰਚ ਜਾਂਗੇ। ਹਾਂ, ਦੇਖੋ, 2:30 3 3:30 ਹੋ ਗਏ।
ਕਾਇ ਵੱਜ ਗਏ? ਦੇਖ ਗਏ ਤੂੰ
ਨਹੀਂ ਨਹੀਂ,
ਬਸ ਕਿਸੇ ਨੂੰ ਰੋਕਿਓ ਨਾ, ਆਪਦਾ ਟਾਈਮ ਜਦ ਪਹੁੰਚ ਕੇ ਸਾਨੂੰ ਆਪ ਹੀ ਫੋਨ ਲਾ ਲਿਓ, ਸਾਡੇ ਤੇਰੇ ਪੈਸੇ। ਇਹ ਤਾਂ ਸ਼ਾਮ ਨੂੰ ਖਾਣ ਵਗ ਜਾਂਦੇ ਸ਼ਮੀਰ। ਹਾਂ, ਤੁਸੀਂ ਆਪ ਹੀ ਲਾ ਲਿਓ।
ਟਾਈਮ ਦੇਖੀ ਅਪਿੰਦਰ, ਕਿੰਨੇ ਹੋ ਗਏ?
300 ਕਿਲੋਮੀਟਰ ਤਾਂ ਆਮ
ਨਹੀਂ, ਮੈਂ ਤੂੰ ਗਵਾਂਢੀ ਕਰਦਾ ਕੀ
11:30। 3:14।
ਹੈ
ਕੀਤੇ
3:14।
ਹਾਂਜੀ।
3:15 ਹੋ ਗਏ।
700 ਦਾ ਭਰਾਇਆ ਸਿਲੰਡਰ, 750 ਦਾ, 300 ਕਿਲੋਮੀਟਰ ਆ ਗਿਆ।
ਵੀਰੇ,
ਕੀ ਹੈ, 3 ਰੁਪਏ ਫਿਰ
ਫੜ ਕੇ ਦਿਖਾਓ।
ਫੇਰ ਤਾਂ ਹਾਂ, ਫੇਰ ਤਾਂ ਬਾਹਲੀ ਸਸਤੀ
ਕਿਲੋਮੀਟਰ।
ਇਹ ਤਾਂ ਬਹੁਤ ਫਰਕ ਆ।
ਹੋਰ ਇੱਥੇ ਤਾਂ ਅਸੀਂ ਲੁੱਟ ਪੁੱਟ
ਸਾਨੂੰ ਤਾਂ।
ਆ ਜਿਵੇਂ ਤੁਸੀਂ ਜ਼ਿਆਦਾ ਚਲਾਉਂਦੇ ਹੋ ਗੱਡੀ, ਜਿਹੜਾ ਬੰਦਾ ਜ਼ਿਆਦਾ ਚਲਾਉਂਦਾ ਉਹਨੂੰ ਦੇਣੀ
ਹੋ ਰਹੀ ਹੈ 3000।
ਹਾਂ,
ਨਹੀਂ, ਅਸੀਂ ਤਾਂ ਲੁੱਟ ਪੁੱਟ ਹੋ ਰਹੀ ਹੈ 3000 ਰੁਪਈਆ ਹਰੇਕ ਗੇੜੇ ਦਾ ਲਾ ਕੇ।
ਪੈਂਦੀ ਆ।
ਨਹੀਂ, ਇਹ
ਸਹੀ ਗੱਲ ਆ।
ਤੇ ਫਿਰ ਮੈਂ ਜਦ ਚੱਲਦਾ ਹੁੰਦਾ ਫਿਰ ਟੈਂਕੀ ਪੈਟਰੋਲ ਦੀ ਫੁੱਲ,
ਤਾਂ ਬਾਹਲਾ ਸਸਤਾ।
700 ਤਾਂ ਇੱਕ ਜਾਣੇ ਟਿਕਟ ਏਸੀ ਚ,
ਜਿੱਥੇ ਖਤਮ ਹੋ ਗਈ ਫਿਰ ਪੈਟਰੋਲ, ਜਿੱਥੇ ਸੀਐਨਜੀ ਮਿਲ ਗਈ
ਸਾਡੇ ਤਾਂ 15 ਖਾ ਜਾਂਦੀ ਹੈ ਸੰਦੀਪ ਕੋਲ
ਏਸੀ
ਫਿਰ ਭਰਾ ਕੇ ਲਈ।
ਜਾਣ ਨੂੰ।
ਚ 700 ਰੁਪਈਆ ਇੱਕ ਜਾਣੇ ਦੀ ਟਿਕਟ ਆ, ਉੱਥੋਂ ਤਾਂ
ਆਏ ਨਹੀਂ, ਮੈਂ ਲਾਹਾ ਜਿਹਾ ਨਹੀਂ ਕਰਦਾ
ਹੁਣ ਤਾਂ ਖੈਰ ਸੀਐਨਜੀ ਵਾਲੇ ਬਹੁਤ ਪੈਟਰੋਲ ਪੰਪ ਹੋ ਗਏ, ਹੁਣ
ਸਾਰਾ ਟੱਬਰ ਆਉਣੇ ਆ।
ਹੁਣ ਤਾਂ ਬਹੁਤ ਹੋ
ਤਾਂ ਜਗ੍ਹਾ ਜਗ੍ਹਾ ਮਿਲ ਹੀ ਜਾਂਦੇ ਆ।
ਚੱਲ ਚੰਗਾ, ਉਹ ਨਿਕਲਣਾ ਕਿ ਇੱਥੇ ਹੀ ਰਹਿਣਾ?
ਚੱਲਦੇ ਆ ਤੈਂ ਬੱਸ ਫੜਨੀ ਆ।
ਨਹੀਂ, ਤੁਹਾਡਾ ਮਨ ਜਾ
3:15 ਹੋ ਗਏ।
ਕੋਈ ਨਹੀਂ, ਫਿਰ 4 ਵੱਜ ਜਾਣ ਸਾਨੂੰ ਚਾਹੇ,
ਨਹੀਂ ਨਹੀਂ,
ਉਹ ਮੇਰੇ ਜੇਬ
ਅਸੀਂ ਬੱਸ ਫੜ
ਮੈਂ ਨਹੀਂ ਕਹਿੰਦੀ ਵੀ ਕਈ ਘੰਟੇ ਚੁੱਪੜੋਗੇ ਐ ਹਿਸਾਬ ਕਰੋ।
ਅਸੀਂ 2.5 ਘੰਟੇ ਚਲਾ ਲਓ ਪਟਿਆਲੇ,
ਢਾਈ 3:30 ਚੱਲ,
ਬਸ ਦਿਨ ਖੜੇ ਖੜੇ, ਦਿਨ ਖੜੇ ਖੜੇ ਪਹੁੰਚ ਜਾਵਾਂਗੇ।
2.5 ਘੰਟੇ।
6 ਵਜੇ ਵਗ ਜਾਓਗੇ, 6, 6:15।
ਹਾਂ, 6 6:30 ਲਾ ਲਓ।
ਹਾਂ, ਉਹ ਮੇਰੇ ਜੇਬ 'ਚ
ਡੇਢ ਤਾਂ ਲੱਗ ਹੀ ਜਾਂਦਾ ਇੰਨਾ।
ਹੋਰ ਸੰਦੀਪ ਤੋਂ ਇਹ ਤਾਂ
ਆਪਣੇ ਨਾਲ ਨਾਲ
ਕੀ ਕਹਿੰਦੇ
ਮਿੰਟ ਹੀ ਲਾਇਆ
ਡੇਢ
ਕਹਿੰਦੇ 4:30 4:30 ਦੀ ਸੀ ਸੀਐਨਜੀ ਦੇ ਲੱਗ ਪੈਸੇ ਲੈ ਗਏ ਨਾ,
ਜਿਵੇਂ।
ਲੈ।
ਹਾਂ, ਫਿਰ ਮੈਨੂੰ ਪਤਾ ਨਾ,
ਉਹ ਤਾਂ 4.5 ਚ ਪਈ ਆ।
ਸੀਐਨਜੀ ਦੇ ਲੱਗ
ਪਤਾ ਹੀ ਇੰਨਾ ਕੁ ਤਾਂ ਯਾਦ ਆ ਮੇਰੇ।
17 ਮਾਡਲ ਤਾਂ ਮਿਲਦੇ ਨਹੀਂ 5 ਲੱਖ ਚ ਇਹ ਡਿਜ਼ਾਇਰ।
ਇਹ ਤਾਂ 18 ਆ, ਨਵੰਬਰ ਕਿ ਦਸੰਬਰ ਆ 17,
ਨਹੀਂ, ਕਿੱਥੋਂ ਇਹ ਬਲਾਲ ਤੋਂ ਨਿਕਲੀ ਹੋਈ ਹੋਊਗੀ।
ਨਹੀਂ, ਬਲਾਲ ਤਾਂ
15 18।
ਮਤਲਬ 18 ਹੈ।
ਇਹ ਮੁੰਡਾ ਰਹਿੰਦਾ ਉੱਥੇ ਜਿੱਥੇ ਅਸੀਂ ਰਹਿੰਦੇ ਆ ਨਾ,
ਆਪਣੇ ਵਾਲੀ ਕਿੰਨੇ ਦੀ?
ਤੁਸੀਂ ਤੁਹਾਨੂੰ 2 ਸਾਲ ਹੋ ਗਏ ਲੈਤੀ ਨੂੰ ਤੈਨੂੰ।
ਉਹ ਜੱਟਾਂ ਦੇ ਘਰ ਉਹਦਾ।
ਉਹ ਤਾਂ ਐਂ ਕਹਿੰਦਾ ਸੀ ਮੈਨੂੰ, ਕਹਿੰਦਾ ਲੈ ਜਾ ਘਰੇ ਗੱਡੀ।
ਮੰਮਾ, ਮੰਮਾ।
ਠੀਕ ਲੱਗੀ ਕਹਿੰਦਾ ਰੱਖ ਲਈ, ਨਹੀਂ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਖੜਾ।
ਇਹ ਰਹਿਣ ਦੇ, ਰਹਿਣ ਦੇ ਪੈਸੇ, ਇਹ ਕੰਮ ਨਾ ਕਰ।
ਕੀ ਮਾਸੀ ਜੀ ਦਾ ਫੋਨ ਰਹਿ ਗਿਆ?
ਹੋਰ ਕੀ, ਫੋਨ ਰਹਿ ਗਿਆ। ਕਿੱਧਰ ਗਏ?
ਫੜਾ ਦੇ ਜਾਓ।
ਆ ਜਾਓ, ਆ ਜਾਓ।
ਲੈ ਲੈ, ਲੈ ਲੈ, ਕੋਈ ਨਹੀਂ, ਲੈ ਲੈ, ਮਾਸੀ ਦੰਦੀ ਤੇਰੀ ਲੈ।
ਉਹਦੇ ਦਿੱਤੇ ਸੀ, ਦੇ ਆਈ ਸੀ।
ਦੇਖਿਓ ਮਾੜਾ ਜਿਹਾ ਫੋਨ, ਦੇਖਿਓ ਮੇਰਾ ਫੋਨ ਕਰ ਦੀ ਮਾੜਾ ਜਿਹਾ ਇੱਧਰ।
Bye bye.
ਕਰਨ ਵੀਰੇ, Bye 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 bye.
ਚਲੋ bye.
Bye bye.
ਛੇਤੀ ਆਵਾਂਗੇ।
ਚਲੋ
ਮਾਸੀ ਸਤਿ ਸ਼੍ਰੀ ਅਕਾਲ।
ਦੀਦੀ, ਸਾਡੇ
ਗਿੱਟੂ।
ਹਾਂ ਠੀਕ ਹੈ, ਚੰਗਾ ਪੁੱਤ, ਬਾਏ।
ਕੋਲ ਛੇਤੀ ਆਇਓ, ਸਾਡੇ ਕੋਲ ਛੇਤੀ ਆਇਓ।
ਠੀਕ ਆ, ਪੱਕਾ ਪੱਕਾ।
Okay, bye bye.
ਅਸੀਂ ਨਾ ਮਤਲਬ ਕਿ ਬਠਿੰਡੇ ਤੋਂ ਜਾ ਰਹੇ ਹਾਂ ਪਟਿਆਲਾ, ਤੇ ਪਟਿਆਲੇ ਰਸਤੇ ਦੇ ਵਿੱਚ ਮਤਲਬ ਬਠਿੰਡੇ ਤੋਂ ਜਦੋਂ ਤੋਂ ਚੱਲੇ ਇੱਕ ਚੀਜ਼ ਜ਼ਰੂਰ ਨੋਟ ਕੀਤੀ ਹੈ ਕਿ ਇਸ ਵਾਰ ਕੀ ਹੋਇਆ ਇਸ ਸੀਜ਼ਨ ਦੇ ਵਿੱਚ ਕਿ ਸਿਰਫ ਨਿੰਮ ਨਿੰਮ ਸੁੱਕੇ ਨੇ, ਬਾਕੀ ਪੇੜ ਕਾਫੀ ਹਰੇ ਨੇ, ਬਟ ਨਿੰਮ ਆ ਨਾ ਜਿਹੜੇ ਬਿਲਕੁਲ ਹੀ ਸੁੱਕ ਗਏ ਤੇ ਬਹੁਤ ਜ਼ਿਆਦਾ।
ਨਿੰਮ ਸੁੱਕੇ ਨਹੀਂ ਵੀ, ਸਾਰੇ ਪੇੜਾਂ ਦੇ ਪੱਤੇ ਝੜੇ ਆ, ਨਿੰਮ ਦੇ ਪੱਤੇ ਨਹੀਂ ਝੜੇ। ਹਰੀ ਤਾਂ ਹੋ ਰਹੀ ਆ ਨਿੰਮ, ਪਰ ਪੱਤੇ ਜਿਵੇਂ ਪੱਤਝੜ ਚ ਕਹਿੰਦੇ ਹੁੰਦੇ ਵੀ ਝੜ ਜਾਂਦੇ ਆ ਨਾ, ਇਸ ਵਾਰ ਨਿੰਮ ਦੇ ਪੱਤੇ ਨਹੀਂ ਝੜੇ, ਉਦਾਂ ਹੀ ਸੁੱਕੇ ਆ।
ਤੇ ਹਾਂ, ਇਸ ਵਾਰ
ਬਹੁਤ ਦਰਖਤਾਂ ਤੇ ਟਾਹਲੀ ਦੇ ਵੀ ਆਈ ਆ,
ਸੁੱਕ ਗਏ ਨਿੰਮ ਇਸ ਵਾਰ, ਇਹ ਚੀਜ਼।
ਟਾਹਲੀ ਵੀ ਸੁੱਕ ਗਈ ਹੈ, ਪਰ ਪੱਤੇ ਆ ਗਏ ਆ ਨਵੇਂ, ਪਰ ਇਸ ਵਾਰ ਝੜੇ ਨਹੀਂ, ਜਿਵੇਂ ਝੜ ਜਾਂਦੇ ਆ ਨਾ ਉਵੇਂ ਝੜੇ ਨਹੀਂ।
ਹਾਂ, ਇਹ ਚੀਜ਼ ਹੈਗੀ। ਹਾਂ, ਪਤਾ ਨਹੀਂ ਕੀ ਪ੍ਰੋਬਲਮ ਹੈ ਇਸ ਵਾਰ। ਦੇਖੋ, ਇਸ ਤਰ੍ਹਾਂ ਤਾਂ ਬਹੁਤ ਮੁਸ਼ਕਲ ਹੋ ਜੂ।
ਐਂ ਲੱਗਦਾ ਵੀ ਸੁੱਕ।
ਨਿੰਮ ਇੱਕ ਬਹੁਤ ਵਧੀਆ ਇਸ ਤਰ੍ਹਾਂ ਦਾ ਕਿ ਜਿਹੜਾ ਇੰਨੀ ਮੈਡੀਸਨ ਦੇ ਵਿੱਚ ਕੰਮ ਆਉਂਦਾ ਉਰਾ, ਤਾਂ ਅਗਰ ਨਹੀਂ ਹੋਊਗਾ ਕਈ ਥਾਵਾਂ ਤੇ ਇਹ ਦੁਬਾਰਾ ਮਤਲਬ ਕਿ ਹੋਇਆ ਵੀ ਨਹੀਂ, ਆਪਾਂ ਕਹਿ ਦਿੰਦੇ ਹਾਂ ਨਾ ਦੁਬਾਰਾ ਫੁੱਟ ਪੈਂਦਾ, ਉਹ ਵੀ ਚੀਜ਼ ਨਹੀਂ ਹੋਈ। ਬਹੁਤ ਲੋਕਾਂ ਦੇ ਘਰਾਂ ਵਿੱਚ ਲੱਗਿਆ ਹੋਇਆ ਤੇ ਉੱਥੇ ਕਹਿੰਦੇ ਸਾਨੂੰ ਇਹ ਚੀਜ਼ ਦੁਬਾਰਾ ਫੁੱਟੀ ਵੀ ਹੈ ਨਹੀਂ ਇਸ ਵਾਰ।
ਹਾਂ
ਇਸ ਤਰ੍ਹਾਂ ਹੋ ਗਿਆ ਕਿ ਸੁੱਕ ਗਏ, ਨਿੰਮਾਂ ਨੂੰ ਪਈ ਹੈ ਇਕੱਲੀ ਪ੍ਰੋਬਲਮ, ਬਿਮਾਰੀ। ਤੇ ਦੇਖੋ ਪਰਮਾਤਮਾ ਹਨਾ ਕੁਦਰਤ ਦੀ ਮਤਲਬ ਕਿ ਕੀ ਮਰਜ਼ੀ ਹੈ।
ਨਹੀਂ, ਕਈ ਤਾਂ ਹਰੇ ਵੀ ਹੋਏ ਆਏ ਤਾਂ ਨਹੀਂ ਵੀ, ਜਿਹੜੀ ਖਾਸ ਗੱਲ ਦੇਖਣ ਵਾਲੀ ਵੀ ਪੱਤੇ ਝੜੇ ਨਹੀਂ, ਉੱਕਣੇ ਲੱਗੇ ਹੋਏ ਨੇ, ਸੁੱਕੇ ਹੋਏ।
ਹਾਂ, ਬਹੁਤਾ ਹੋ ਗਏ, ਸੁੱਕ ਗਏ ਪਰ।
ਹੋਰ ਕੀ ਕਹਿਣਾ, ਮੈਂ ਅੰਗਰੇਜ਼ੀ ਬੋਲਦਾ, ਪੰਜਾਬੀ 'ਚ ਦੱਸ ਰਿਹਾ ਵੀ ਪੱਤੇ ਜਿਵੇਂ ਝੜਦੇ ਹੁੰਦੇ ਆ ਪੱਤਝੜ 'ਚ, ਝੜੇ ਨਹੀਂ ਗਏ ਨਿੰਮਾਂ ਦੇ ਵੀ।
ਹਾਂ। <laughs>